ਹਿਮਾਚਲ ਪ੍ਰਦੇਸ਼ ਦੇ ਬਿਲਾਸਪੁਰ ਜ਼ਿਲ੍ਹੇ ਵਿੱਚ ਬਣੇ ਮਾਤਾ ਨੈਣਾ ਦੇਵੀ ਜੀ, ਜੋ ਕਿ ਇਕਵੰਜਾ ਸ਼ਕਤੀ ਸਿੱਧ ਪੀਠਾਂ ਦੇ ਵਿੱਚੋਂ ਇੱਕ ਹੈ। ਕਹਿੰਦੇ ਨੇ ਕਿ ਭਗਵਾਨ ਸ਼ਿਵ ਸਤੀ ਦਾ ਮ੍ਰਿਤਕ ਸਰੀਰ ਲੈ ਕੇ ਤਾਂਡਵ ਨਾਚ ਕਰ ਰਹੇ ਸਨ, ਤਾਂ ਵਿਸ਼ਨੂੰ ਜੀ ਨੇ ਕ੍ਰੋਧਿਤ ਹੋ ਕੇ ਸਤੀ ਨੂੰ ਸੱਤ ਭਾਗਾਂ ਦੇ ਵਿੱਚ ਕੱਟ ਦਿੱਤਾ। ਇਸ ਦੇ ਪਰਿਣਾਮ ਸਰੂਪ ਜਿਸ ਜਗ੍ਹਾ ਤੇ ਸਤੀ ਦੀਆਂ ਅੱਖਾਂ ਡਿੱਗੀਆਂ, ਇਸ ਜਗ੍ਹਾ ਤੇ ਮਾਤਾ ਨੈਣਾ ਦੇਵੀ ਜੀ ਦਾ ਮੰਦਿਰ ਬਣਾਇਆ ਗਿਆ। ਸੰਗਤਾਂ ਸਾਉਣ ਮਹੀਨੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇਸ ਮੰਦਿਰ ਦੇ ਦਰਸ਼ਨ ਕਰਨ ਵਾਸਤੇ ਪਹੁੰਚਦੀਆਂ ਨੇ। ਇਸ ਮੰਦਿਰ ਦੀਆਂ ਤਕਰੀਬਨ ਇੱਕ ਹਜ਼ਾਰ ਤੋਂ ਵੱਧ ਪੌੜੀਆਂ ਨੇ। ਤੁਸੀਂ ਕੌਲਾਂ ਵਾਲੇ ਟੋਭੇ ਤੋਂ ਰੋਪਵੇ ਰਾਹੀਂ, ਭਾਵ ਕਿ ਟਰਾਲੀ ਵਾਲੀ ਤਾਰ ਰਾਹੀਂ ਮੰਦਿਰ ਵਿੱਚ ਪਹੁੰਚ ਸਕਦੇ ਹੋ। ਮੰਦਿਰ ਦੇ ਵਿਹੜੇ ਦੇ ਵਿਚਕਾਰ ਇੱਕ ਬਹੁਤ ਹੀ ਪ੍ਰਾਚੀਨ ਪਿੱਪਲ ਦਾ ਦਰਖਤ ਹੈ ਅਤੇ ਮੰਦਿਰ ਦੀ ਪਿਛਲੀ ਸਾਈਡ ਭਗਵਾਨ ਸ਼ਿਵ ਜੀ ਦਾ ਮੰਦਿਰ ਹੈ। ਇਹ ਜੋ ਬੈਰੀਕੇਡ ਤੁਸੀਂ ਵੇਖ ਰਹੇ ਹੋ, ਇਸ ਰਸਤੇ ਰਾਹੀਂ ਲੋਕਾਂ ਨੂੰ ਕੰਟਰੋਲ ਕਰਨ ਵਾਸਤੇ ਘੁਮਾਇਆ ਜਾਂਦਾ ਹੈ। ਆ ਸਾਹਮਣੇ ਮਾਤਾ ਨੈਣਾ ਦੇਵੀ ਜੀ ਦਾ ਮੰਦਿਰ ਹੈ। ਅਸੀਂ ਮੰਦਿਰ ਦਾ ਅੰਦਰਲਾ ਦ੍ਰਿਸ਼ ਤੁਹਾਨੂੰ ਨਹੀਂ ਦਿਖਾ ਸਕਦੇ ਕਿਉਂਕਿ ਕੈਮਰਾ ਅੱਗੇ ਵਰਜਿਤ ਹੈ। ਸਾਹਮਣੇ ਜੋ ਤੁਹਾਨੂੰ ਇਹ ਦੇਖ ਰਹੇ ਹੋ ਤੁਸੀਂ, ਇਹ ਮਾਤਾ ਜੀ ਦਾ ਉਹ ਪ੍ਰਾਚੀਨ ਮੰਦਿਰ ਹੈ ਜੋ ਕਿ ਸਦੀਆਂ ਪੁਰਾਣਾ ਹੈ। ਪਰਿਕਰਮਾ ਦੇ ਵਿੱਚ ਵਿਹੜੇ ਦੇ ਵਿੱਚ ਵੱਖ-ਵੱਖ ਹਿੰਦੂ ਦੇਵੀ ਦੇਵਤੇ ਦੀਆਂ ਮੰਦਿਰ ਬਣੇ ਹੋਏ ਨੇ। ਆਹ ਬੈਰੀਕੇਡਾਂ ਰਾਹੀਂ ਜ਼ਿਆਦਾ ਭੀੜ ਹੋਣ ਤੇ ਲੋਕਾਂ ਨੂੰ, ਸੰਗਤਾਂ ਨੂੰ ਘੁਮਾ ਕੇ ਮੰਦਿਰ ਤੱਕ ਪਹੁੰਚਾਇਆ ਜਾਂਦਾ ਹੈ। ਪ੍ਰਾਚੀਨ ਪਿੱਪਲ ਬਹੁਤ ਹੀ ਪੁਰਾਣਾ, ਸਦੀਆਂ ਪੁਰਾਣਾ ਇਹ ਪਿੱਪਲ ਤੁਹਾਨੂੰ ਤੁਸੀਂ ਦੇਖ ਰਹੇ ਹੋ, ਜਿਸ ਨੂੰ ਪੂਰੇ ਵਧੀਆ ਢੰਗ ਦੇ ਨਾਲ ਸੰਭਾਲ ਕੇ ਰੱਖਿਆ ਹੋਇਆ ਹੈ। ਤੁਸੀਂ ਅਨੰਦਪੁਰ ਸਾਹਿਬ ਤੋਂ ਬੱਸ ਜਾਂ ਟੈਕਸੀ ਫੜ ਕੇ ਮਾਤਾ ਨੈਣਾ ਦੇਵੀ ਜੀ ਦੇ ਮੰਦਿਰ ਤੱਕ ਪਹੁੰਚ ਸਕਦੇ ਹੋ। ਅੱਗੇ ਤੁਸੀਂ ਪੌੜੀਆਂ ਰਾਹੀਂ ਵੀ ਜਾ ਸਕਦੇ ਹੋ ਜਾਂ ਰੋਪਵੇ ਰਾਹੀਂ ਵੀ ਜਾ ਸਕਦੇ ਹੋ। ਇਸ ਜਗ੍ਹਾ ਤੇ ਬਹੁਤ ਹੀ ਸੁਹਾਵਣਾ ਮੌਸਮ, ਠੰਡੀ ਠੰਡੀ ਚੱਲਦੀ ਹੋਈ ਹਵਾ ਤੁਹਾਡੇ ਮਨ ਨੂੰ ਮੋਹ ਲਵੇਗੀ। ਸੰਗਤਾਂ ਆਪਣੀਆਂ ਮਨੋਕਾਮਨਾ ਪੂਰੀਆਂ ਹੋਣ ਤੇ ਇੱਥੇ ਤਰ੍ਹਾਂ ਤਰ੍ਹਾਂ ਦੇ ਚੜ੍ਹਾਵੇ ਚੜ੍ਹਾਉਂਦੀਆਂ ਨੇ। ਇਹ ਬਾਹਰ ਮੰਦਿਰ ਦੇ ਦੁਕਾਨਾਂ ਹਨ ਜਿੱਥੋਂ ਕਿ ਤੁਸੀਂ ਮਾਤਾ ਜੀ ਦੇ ਚੜ੍ਹਾਉਣ ਵਾਸਤੇ ਸ਼ਿੰਗਾਰ, ਨਾਰੀਅਲ ਵਗੈਰਾ, ਚੁੰਨੀ ਵਗੈਰਾ ਜਾਂ ਹੋਰ ਸਮੱਗਰੀ ਖਰੀਦ ਸਕਦੇ ਹੋ। ਇਹ ਰਸਤੇ ਰਾਹੀਂ ਸੰਗਤਾਂ ਮੰਦਿਰ ਦੇ ਵਿੱਚ ਪਹੁੰਚਦੀਆਂ ਨੇ। ਤਕਰੀਬਨ ਇੱਕ ਹਜ਼ਾਰ ਦੇ ਕਰੀਬ ਪੌੜੀਆਂ ਨੇ।
ਇੱਥੋਂ ਥੋੜ੍ਹੀ ਦੂਰ ਹੀ ਉਸ ਰੋਪਵੇ ਦਾ ਇੱਕ ਸਟੇਸ਼ਨ ਹੈ। ਤੁਸੀਂ ਰੋਪਵੇ ਰਾਹੀਂ ਵੀ ਨੀਚੇ ਜਾਂ ਉੱਪਰ ਆ ਸਕਦੇ ਹੋ। ਉੱਧਰ ਉੱਪਰ ਆਉਣ ਵਾਸਤੇ ਕੌਲਾਂ ਵਾਲੇ ਟੋਭੇ ਤੋਂ ਤੁਸੀਂ ਰੋਪਵੇ 'ਤੇ ਚੜ੍ਹ ਸਕਦੇ ਹੋ ਅਤੇ ਨੀਚੇ ਜਾਣ ਵਾਸਤੇ ਇੱਥੋਂ ਥੋੜ੍ਹੀ ਹੀ ਦੂਰ ਸੱਜੇ ਹੱਥ ਰੋਪਵੇ ਦਾ ਸਟੇਸ਼ਨ ਬਣਿਆ ਹੈ। ਪਹਾੜੀ ਇਲਾਕਾ ਹੋਣ ਕਰਕੇ ਬਹੁਤ ਹੀ ਸਰਦ ਤੇ ਠੰਡੀਆਂ ਮਿੱਠੀਆਂ ਹਵਾਵਾਂ ਇਸ ਜਗ੍ਹਾ ਦੇ ਉੱਪਰ ਚੱਲਦੀਆਂ ਨੇ, ਜੋ ਕਿ ਤੁਹਾਡਾ ਮਨ ਮੋਹ ਲੈਣਗੀਆਂ। ਸੰਗਤਾਂ ਦੂਰੋਂ ਦੂਰੋਂ ਲੱਖਾਂ ਦੀ ਤਾਦਾਦ ਦੇ ਵਿੱਚ ਹਰ ਸਾਲ ਇੱਥੇ ਦਰਸ਼ਨ ਕਰਨ ਵਾਸਤੇ ਪਹੁੰਚਦੀਆਂ ਨੇ। ਹਿਮਾਚਲ ਸਰਕਾਰ ਵੱਲੋਂ ਇਸ ਦੀ ਦੇਖਭਾਲ ਕੀਤੀ ਜਾ ਰਹੀ ਹੈ। ਸਿਕਿਉਰਿਟੀ ਵਗੈਰਾ ਦਾ ਪੂਰਾ ਪ੍ਰਬੰਧ ਹੈ। ਇੱਥੋਂ ਦਾ ਮਨਮੋਹਕ ਦ੍ਰਿਸ਼ ਦੇਖਿਆ ਹੀ ਬਣਦਾ ਹੈ। ਆ ਵੇਖੋ, ਤੁਹਾਨੂੰ ਪਹਾੜੀ ਇਲਾਕੇ ਦਾ ਦ੍ਰਿਸ਼ ਦਿਖਾ ਰਹੇ ਹਾਂ। ਉਹ ਸਾਹਮਣੇ ਜੋ ਤੁਸੀਂ ਟਰਾਲੀ ਵੇਖ ਰਹੇ ਹੋ, ਇਹ ਕੌਲਾਂ ਵਾਲੇ ਟੋਭੇ ਤੋਂ ਉੱਪਰ ਵੱਲ ਨੂੰ ਆ ਰਹੀ ਹੈ। ਤੁਸੀਂ ਇਸ ਰਾਹੀਂ ਵੀ ਮੰਦਿਰ ਵਿੱਚ ਆ ਸਕਦੇ ਹੋ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਲਾਈਕ ਤੇ ਕਮੈਂਟ ਕਰਨਾ ਨਾ ਭੁੱਲਣਾ। ਧੰਨਵਾਦ।